ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ। ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and LPG ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, 2-3 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆਜ਼ 'ਚ ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within 6 ਤੋਂ 7 ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ। 2 ਘੰਟੇ ਦੇ ਅੰਦਰ ਅੰਦਰ ਜਿਹੜੇ ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ। ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and LPG ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, 2-3 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆਜ਼ 'ਚ ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within 6 ਤੋਂ 7 ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ। 2 ਘੰਟੇ ਦੇ ਅੰਦਰ ਅੰਦਰ ਜਿਹੜੇ ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ।